ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆ ਨਾ ਆਪਾਂ ਇੱਕ ਤੋਕੜ ਗੱਬਣ ਦੁੱਧੋਂ ਡਰਾਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਠੀਕ ਠਾਕ ਬਾਈ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਲਵੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ ਆਪਾਂ ਨੂੰ।
ਨੇੜੇ ਪਿੰਡ ਆਪਾਂ ਨੂੰ ਭਦੌੜ ਤੇ ਸਹਿਣਾ ਛੇ ਛੇ ਕਿਲੋਮੀਟਰ ਤੇ ਸੱਤ ਸੱਤ ਤੇ ਤਪਾ ਦਸ ਕਿਲੋਮੀਟਰ, ਭਾਈ ਰੂਪਾ ਵੀ ਦਸ ਕਿਲੋਮੀਟਰ, ਨੈਣੇਵਾਲ, ਢਵਾਲੀ ਇਹ ਆਪਣੇ ਨਾਲ ਲਾਗਲੇ ਪਿੰਡ ਹੀ ਆ।
ਹੂੰ ਤੇ ਨੈਣੇ ਵਾਲ ਵੀ ਨਾਲ ਹੀ ਆ। ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਚੁਰਾਸੀ ਦੋ ਚੁਹੱਤਰ ਜ਼ੀਰੋ ਉਨਤਾਲੀ ਪੰਤਾਲੀ।
ਇਹ ਕੰਟੈਕਟ ਨੰਬਰ ਆ, ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਟੌਪ ਬਰੀਡ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਨੂੰ ਗੱਭਣਾ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਆ, ਦੰਦੋਂ ਛਿੱਗੀ ਆ ਹਜੇ,
ਠੀਕ ਹੈ, ਪਲੂਣ ਸੂਈ ਵੀ ਆ, ਦੰਦੋਂ ਛੇ ਦੰਦ ਆ।
ਛੇ ਦੰਦ ਆ ਗਈ।
ਠੀਕ ਹੈ ਬਾਈ, ਤੇ ਕਿੰਨਾ ਕਿੰਨੇ ਦੁੱਧ ਕੱਢਿਆ ਪਿਛਲੇ ਸੂਏ?
ਪਹਿਲੇ ਸੂਏ ਨਾ ਤੀਹ ਪਲੱਸ ਕੱਢਿਆ ਬਾਈ ਜੀ।
ਠੀਕ ਹੈ ਬਾਈ, ਤੇ ਐਤਕੀ ਫਿਰ ਕਿੰਨੀ ਕਮੀ ਦਾ?
ਬਿਲਕੁਲ। ਐਤਕੀ ਉਮੀਦ ਤਾਂ ਫਿਰ ਤੀਹ ਪਲੱਸ ਤੋਂ ਬਾਹਰ ਹੀ ਜਾ ਸਕਦੀ ਹੈ।
ਹੂੰ ਤੇ ਕਿੰਨੇ ਟਾਈਮ ਦੀ ਹੁਣ ਚੈੱਕ ਪਾਸ ਆ?
ਚੰਗੇ ਇਹ ਪੰਜ ਤਰੀਕ ਤੋਂ ਇਹਨੂੰ ਸੱਤ ਅੱਠਵਾਂ ਮਹੀਨਾ ਲੱਗ ਜੂ।
ਸਹੀ ਹੈ। ਠੀਕ ਆ, ਜੇ ਹੁਣ ਮੰਨ ਕੇ ਚਲੋ ਤੁਹਾਡੀ ਤਾਂ ਤਸੱਲੀ ਕਰਾਈ ਵੀ ਆ, ਜੇ ਕੋਈ ਵੀਰ ਆਉਂਦਾ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਕੋਈ ਚੈੱਕ ਦੀ।
ਕਰਾ ਲੇ ਬਈ, ਆਪਾਂ ਨੂੰ ਕਲ- ਕਰਾ ਕੇ ਲੈ ਕੇ ਜਾਵੇ, ਆਪਾਂ ਨੂੰ ਇਸ ਗੱਲ ਤੇ ਖੁਸ਼ ਹਾਂ ਆਪਾਂ।
ਠੀਕ ਹੈ।
ਆਪਣੀ ਗੇਟ ਤੇ ਗਰੰਟੀ ਆ, ਬਾਹਰ ਨਹੀਂ।
ਠੀਕ ਹੈ ਬਾਈ, ਕਹਿੰਦਾ ਮੰਨ ਕੇ ਚਲੋ ਵੀ ਆਪਦੀ ਬਾਈ
ਆਪਣੇ ਘਰੇ ਚੈੱਕ ਕਰਾ ਕੇ ਲੈ ਕੇ ਜਾਵੇ, ਡਾਕਟਰ ਆਪਦਾ ਨਾਲ ਲਿਆਵੇ, ਕੋਈ ਚੱਕਰ ਨਹੀਂ, ਆਪਣਾ ਇੱਥੋਂ ਲੈ ਲੈ, ਕੋਈ ਚੱਕਰ ਨਹੀਂ।
ਭਾਵੇਂ ਇੱਥੋਂ ਲੈ ਲੈ ਕੋਈ ਡਾਕਟਰ। ਠੀਕ ਹੈ ਬਾਈ, ਠੀਕ ਹੈ। ਉਹ ਸਾਊਸੀ ਲਾ ਬਾਈ।
ਠੰਡੀ ਸੀਲ ਤਾਂ ਜਿੰਨੀ ਵੀ ਕਹਦਾ ਉਨਾ ਹੀ ਆ, ਇੰਨੀ ਸੀਲ ਸਲੱਗ ਬਹਿੜ ਲੈ, ਭਾਵੇਂ ਲੱਤਾਂ ਨੂੰ ਉਹ ਕਰੀ ਜਾ, ਲੈ ਥੱਲੇ ਦੀ ਲੰਘੀ ਜਾ।
ਹੂੰ ਸਹੀ ਗੱਲ ਹੈ। ਲੈ ਠੰਡੀ ਸੀਲ ਦੇਖੋ ਬਾਈ, ਕਿਆ ਬਾਤ ਆ।
ਫਿਰ ਬਾਕੀ ਐ ਨਾ ਵੀਰੇ, ਐਡੀ ਵਹਿੜਾ ਕਿਤੇ ਐਂ ਆਮ ਤਾਂ ਹੁੰਦੀ ਨਹੀਂ।
ਹੂੰ ਸਹੀ ਗੱਲ ਆ, ਘਰ ਘਰ ਨਹੀਂ ਜੰਮਦੀਆਂ ਹਨਾ।
ਹਾਂ,
ਕੱਦ ਕਾਠ ਦੇਖੋ ਬਾਈ, ਮੈਂ ਕਹਿਣਾ ਬਾਈ ਦਾ ਨਾ।
ਮੇਰਾ ਪੰਜ ਫੁੱਟ ਸੱਤ ਇੰਚ ਕੱਦ ਆ, ਇਹ ਪੰਜ ਫੁੱਟ ਦੇ ਲਗਭਗ ਆ।
ਹੂੰ ਬਸ ਕੱਲਾ ਤੁਹਾਡਾ ਮੂੰਹ ਹੀ ਦੀਂਦਾ, ਤੁਹਾਡਾ ਕੱਲਾ ਮੂੰਹ ਦੀਂਦਾ ਮਾੜਾ ਜਿਹਾ।
ਹੈ ਜੀ। ਹਾਂ, ਤੇ ਸ਼ਹਿਕ ਦੇ ਇਹ ਚਾਲੀ ਚਾਰ ਸੌ ਛੱਬੀ ਤੋਂ ਗੱਭਣ ਆ ਗਈ।
ਸਹੀ ਗੱਲ ਆ ਬਾਈ, ਕੱਦ ਕੁੱਦ ਪਲੀ ਪੁਲੀ ਵੀ ਕਰਮ ਵਾਲੀ ਫੁੱਲ। ਹਾਂ ਠੀਕ ਹੈ ਬਾਈ, ਖੁਦ ਦਾ ਤਾਂ ਨਹੀਂ ਪਤਾ ਕਿਹੜੇ ਦੀ ਹੈ ਇਹ।
ਨਹੀਂ, ਖੁਦ ਦਾ ਨਹੀਂ ਪਤਾ ਇਹਦਾ ਕਿਹੜੇ ਦੀ ਆ।
ਠੀਕ ਹੈ ਬਾਈ।
ਆਪਾਂ ਐਵੇਂ ਜਿਹੜਾ ਲੱਗਿਆ ਵਾ ਉਹ ਅਗਲਾ ਭਾਵੇਂ ਡੀਐਨਏ ਕਰਾ ਲੇ।
ਹੂੰ ਠੀਕ ਹੈ ਬਾਈ। ਬਾਈ ਕਹਿੰਦਾ ਕੋਈ ਦਿੱਕਤ ਹੀ ਨਹੀਂ ਬਾਈ, ਭਾਵੇਂ ਡੀਐਨਏ ਕਰਾ ਲਿਓ ਜਿਹੜਾ ਸੀਮਨ ਲੱਗਿਆ। ਬਾਕੀ ਥਣ ਚੈੱਕ ਕਰ ਸਕਦੇ ਹੋ, ਗੁਲਾਬੀ ਇਹਨੂੰ ਥਣ ਆ ਗਿਆ, ਬਹੁਤ ਸੋਹਣਾ ਥਣ।
ਗੁਲਾਬੀ ਥਣ ਪੈ ਮੁੱਠੀ ਵਾਲਾ ਕੱਢ ਕੱਢੂਗੀ।
ਹੂੰ ਸਹੀ ਗੱਲ ਹੈ। ਲੈ ਠੰਡੀ ਠੰਡੀ ਚੈੱਕ ਕਰ ਸਕਦੇ ਹੋ ਬਾਈ, ਫੁੱਲ ਆ ਕਰਮ ਵਾਲੀ। ਲੈ ਸਹਿ ਦੇਖੋ ਥਣਾਂ ਦਾ, ਹਜੇ ਤਾਂ ਐ ਮੰਨ ਲਓ ਵੀ ਇਕੱਲੀ ਸਾਂਭਣ ਵਾਲੀ।
ਥਣਾਂ ਦਾ ਸਾਈਜ਼ ਚਾਕਲੀ ਵਾਲਾ ਲੇਵਾ ਕੱਢਣਾ ਇਹਨੇ,
ਹੂੰ ਸਹੀ ਗੱਲ ਆ।
ਜਿਵੇਂ ਆਮ ਫਾਰਮ ਦੇ ਬੜਾ ਹੁੰਦੀਆਂ।
ਹੂੰ ਬਾਕੀ ਹੁਣ ਤਾਂ ਸਾਂਭਣ ਦਾ ਵੇਲਾ ਆ ਗਿਆ ਇਹਨੂੰ ਕਿ ਨਹੀਂ ਬਾਈ?
ਹਾਂਜੀ ਹਾਂਜੀ
ਚੰਗੀ ਤਰ੍ਹਾਂ ਸਮਾਈ ਹੋ ਗਈ, ਬਹੁਤ ਸੋਹਣੀ ਤਿਆਰ ਹੋਣ ਵਾਲੀ ਆ ਕਰਮ ਵਾਲੀ।
ਹਾਂਜੀ।
ਕੱਦ ਬੈੱਡ ਫੁੱਲ ਬਾਈ, ਪਲੀ ਵੀ ਫੁੱਲ। ਮੈਂ ਕਹਿਣਾ ਵੀ ਛੋਟੀ ਗੱਡੀ 'ਚ ਤਾਂ ਜਾਣਾ ਹੀ ਨਹੀਂ ਇਹਨੇ।
ਮੈਂ ਵੀਰੇ ਗਲਤੀ ਕਰ ਲਈ ਉਹਦੇ ਨਾਲ, ਮੈਂ ਹੱਥ ਹੀ ਕਰਾ ਲਿਆ।
ਠੀਕ ਹੈ।
ਮੈਂ ਲਾਲਚ ਕਰ ਗਿਆ, ਬਾਟ ਸੀਗੀ ਥੋੜੀ ਜਿਹੀ ਦੂਰ ਵਿਚਾਰੀ ਦੀ ਨਾ, ਮਗਰੋਂ ਹੋ ਰਗੜਿਆ।
ਠੀਕ ਹੈ ਬਾਈ, ਵੀ ਕਿਉਂਕਿ ਬੇਲ ਜ਼ਿਆਦਾ ਕਰਕੇ ਆ ਹਨਾ, ਲੰਮੀ ਲੰਮੀ ਬਾਹਲੀ ਕਰਕੇ ਆ।
ਹਾਂ ਹਾਂ, ਆਪਣਾ ਜੇ ਸੌਦਾ ਵੀ ਹੁੰਦਾ ਨਾ ਬਾਈ, ਕਿਰਾਏ ਕੰਨੇ ਉਹ ਕਿਰਸ ਨਾ ਕਰੇ ਵੀ ਹੱਥ ਹੀ ਲਿਆਵਾਂ ਯਾਰ, ਸੋਚੇ ਬਣਾਏ ਚੀਜ਼ ਨੂੰ।
ਹੂੰ ਠੀਕ ਹੈ ਬਾਈ। ਬਾਕੀ ਬੋਦੀ ਬਾਦੀ ਬਾਈ, ਸਾਈਨਿੰਗ ਚਮਕ ਤੁਸੀਂ ਚੈੱਕ ਕਰ ਸਕਦੇ ਹੋ, ਬੈੜ ਚ ਫੁੱਲ ਆ, ਫੁੱਲ ਲੰਮੀ ਆ, ਫੁੱਲ ਸੰਮੀ ਪਲੀ ਆ।
ਤੇ ਪੱਕੇ ਥਾਂ ਤੇ ਇਹਨੂੰ ਤੁਰਨਾ ਵੀ ਨਹੀਂ ਆਉਂਦਾ, ਜਿਵੇਂ ਆਪਾਂ ਕਹਿੰਦੇ ਨਵਾਂ ਕੈਦੀ ਨਹੀਂ ਜਾ ਕੇ ਉੱਧਰ ਜਾਂਦਾ ਜੇਲ੍ਹ 'ਚ, ਕੱਖ ਨਹੀਂ ਚੱਕੇ ਹਜੇ ਵਹਿੜ ਨੇ, ਅੱਜ ਪਾਣੀ ਪੀਤਾ ਚਾ
ਠੀਕ ਹੈ। ਠੀਕ ਹੈ ਬਾਈ। ਬਾਈ ਕਹਿੰਦਾ ਥੋੜਾ ਜਿਹਾ ਮੰਨ ਕੇ ਚਲੋ ਖੁੱਲੀ ਆਈ ਹੋਊ ਹਨਾ।
ਜਮਾ ਐਨ ਖੁੱਲੀ। ਆਪਣੇ ਕੋਲੇ ਵੀਡੀਓ ਪੂਰਾ ਡਾਟਾ ਹੈਗਾ ਫਾਰਮ ਦਾ।
ਠੀਕ ਹੈ ਬਾਈ, ਕਹਿੰਦੇ ਵੀ ਮਤਲਬ ਆਪਣੇ ਕੋਲੇ ਮਤਲਬ ਵੀਡੀਓ ਹੈਗੀ ਹੈ, ਜੇ ਕੋਈ ਵੀਰ ਆਉਂਦਾ ਆਪਾਂ ਵੀਡੀਓ ਵੀ ਦਿਖਾ ਦਿਆਂਗੇ। ਬਾਕੀ ਬਾਈ ਚੈੱਕ ਕਰ ਸਕਦੇ ਹੋ।
ਜਿੱਥੇ ਭੱਜੀ ਫਿਰਦੀ ਸੀ ਇਹ, ਭੱਜੀ ਫਿਰਦੀ ਦੀ
ਹੂੰ ਝੋਲ ਵਗੈਰਾ ਚੈੱਕ ਕਰ ਸਕਦੇ ਹੋ। ਬਾਕੀ ਕਿਉਂਕਿ ਸਮਾਂ ਬਹੁਤ ਪਿਆ।
ਕੱਚੇ ਦੇ ਦੇਖ ਤੁਰਦੀ ਆ ਨਾ ਘੋੜੀ ਵਾਂਗੂ, ਤੇ ਪੱਕੇ ਪੱਕੇ ਤੇ ਤੋਂ ਤੁਰਿਆ ਨਹੀਂ ਜਾਂਦਾ ਵਿਚਾਰੀ ਤੋਂ।
ਹੂੰ ਸਹੀ ਗੱਲ ਆ ਬਾਈ, ਕਿਉਂਕਿ ਜਦੋਂ ਖੁੱਲਾ ਛੱਡਿਆ ਹੋਵੇ ਪਸ਼ੂ ਹੋ ਹੀ ਜਾਂਦਾ ਹਨਾ।
ਕਿਉਂ? ਹਾਂ,
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਲੇਵੇ ਦੀ ਝੋਲ ਝਾਲ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਗਾ। ਹੁਣ ਤਾਂ ਐ ਲਾ ਲਓ ਵੀ ਦੁੱਧੋਂ ਡਰਾਈ ਆ।
ਫੀਟਿੰਗ ਵਾਲਾ ਲੇਵਾ।
ਤੇ ਬਾਈ ਇਹਦਾ ਮੁੱਲ ਕੀ ਰਹੂ ਫਿਰ?
ਮੁੱਲ ਫੋਨ ਤੇ ਕਰਾਂਗੇ, ਮੁੱਲ ਜਮਾ ਜਾਇਜ਼ ਹੋਊ, ਬੈਡ ਦੇ ਹਿਸਾਬ ਨਾਲ ਹੋਊਗਾ।
ਮੁੱਲ ਜਾਇਜ਼ ਹੀ ਹੋਊਗਾ, ਪਰ ਵੈੜ ਦੇ ਹਿਸਾਬ ਨਾਲ ਹੋਊ। ਹੂੰ
ਇਹਦੇ 'ਚ ਕੀ ਆ ਨਾ, ਹੋਰ ਨਹੀਂ ਕੋਈ ਗੱਲ। ਕਈ ਵਾਰੀ ਬਾਈ ਕੋਈ ਯਾਰ ਵੇਚਣ ਵਾਲਾ ਲੈ ਜਾਂਦਾ, ਚੱਲ ਐਂ ਵੀ ਅਗਲੇ ਦਾ ਪੜਦਾ ਯਾਰ ਰਹਿ ਜਾਂਦਾ, ਹੋਰ ਨਹੀਂ ਕੋਈ ਗੱਲ।
ਠੀਕ ਹੈ। ਹੂੰ
ਆਪਾਂ ਐ ਨਹੀਂ ਵੀ ਵੇਚਣ ਵਾਲੇ ਤੋਂ ਚੱਲ ਹਜ਼ਾਰ ਖੰਡ ਛੱਡਣਾ ਵੀ ਪਿਆ, ਦੋ ਹਜ਼ਾਰ ਆਪ ਵੀ ਲੈ ਆਉਨੇ ਆ ਕਿ ਨਹੀਂ, ਕੋਈ ਪੜਤੇ ਵਾਲਾ ਹੁੰਦਾਗਾ।
ਸਹੀ ਗੱਲ। ਹੂੰ ਸਹੀ ਗੱਲ ਆ ਬਾਈ।
ਆਹ ਚੱਕਰ ਆ, ਹੋਰ ਨਹੀਂ ਕੋਈ।
ਬਾਕੀ ਬਾਈ ਗੱਲ ਹੋਰ ਆ, ਕੱਦ ਦੀ ਗੱਲ ਤਾਂ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਕੱਦ ਤਾਂ ਇਹਦਾ ਇੰਨਾ ਕੁ ਆ ਗਿਆ। ਰੰਗ ਰੂਪ ਢਾਂਚਾ ਪਲੀ ਸਮੀ ਹੱਡੀ ਹੁੱਡੀ ਦੀ ਮੈਂ ਕਹਣਾ ਜਮਾ ਪੱਧਰ ਆ ਗਈ।
ਦੰਦੋਂ ਆਪਾਂ ਦਿਖਾ ਵੀ ਦਿੰਨੇ ਆ।
ਠੀਕ ਹੈ ਬਾਈ।
ਲੈ
ਬਾਈ ਕਹਿੰਦਾ ਦੰਦੋਂ ਵੀ ਆਪਾਂ ਬਾਈ ਦਿਖਾ ਦਿੰਨੇ ਆ। ਲੈ
ਆ ਕੰਨੀ ਵਾਲੇ ਦੁੱਧ ਦੰਦ ਖੜਿਆ ਹੋਇਆ।
ਹੂੰ ਬਾਕੀ ਚਲੋ ਕੋਈ ਵੀਰ ਆਉਂਦਾ ਦੇਖ ਵੀ ਸਕਦਾ ਹਨਾ।
ਹਾਂ, ਦੇਖ ਵੀ ਸਕਦਾ।
ਤੇ ਮੁੱਲ ਬਾਈ ਰਹੂਗਾ ਇਹਦਾ ਫੋਨ ਤੇ, ਤੇ ਮੁੱਲ ਬਾਈ ਕਹਿੰਦੇ ਰਹੂਗਾ ਜਾਇਜ਼। ਤੇ ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।